ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਮੈਂ ਹੁਣੇ ਸ਼ੂਟ ਕਰਕੇ ਹਟੀ ਹਾਂ ਸੂਟਾਂ ਦੀ ਇੱਕ ਵੀਡੀਓ ਤੇ ਉਹ ਵੀਡੀਓ ਇਸ ਬਲੌਗ ਤੋਂ ਪਹਿਲਾਂ ਆ ਚੁੱਕੀ ਹੋਊਗੀ ਤੇ ਤੁਸੀਂ ਦੇਖਿਓ, ਕਿਉਂਕਿ ਉਹ ਆਪਣੇ ਸਟਾਕ ਕਲੀਅਰ ਸੇਲ ਲਾਈ ਸੀ ਜੀ। ਮੈਂ ਹੁਣੇ ਉਹ ਦੇਖੋ ਕੱਪੜੇ ਹਜੇ ਉੱਦਾਂ ਹੀ ਪਏ ਨੇ, ਆਪਾਂ ਸੈੱਟ ਕਰਨੇ ਨੇ। ਤੇ ਹੁਣ ਆਪਾਂ ਨੂੰ ਕੋਈ ਕੰਮ ਆ ਗਿਆ ਸੀ, ਆਪਾਂ ਹੁਣ ਚੱਲਦੇ ਹਾਂ। ਤੇ ਕਸਟਮਰ ਦੀ ਚੁੰਨੀ ਦੇਣੀ ਸੀ ਡਾਈ ਕਰਨ ਤੋਂ, ਦੋ ਸੂਟ ਰੈਡੀ ਹੋਏ ਪਏ ਨੇ ਟੇਲਰ ਕੋਲ, ਉਹ ਚੱਕ ਕੇ ਲੈ ਕੇ ਆਉਣੇ ਨੇ। ਤੇ ਬਾਕੀ ਦੇਖਦੇ ਹਾਂ ਅੱਗੇ, ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਕਰਦੇ ਹਾਂ ਆਪਾਂ। ਚਲੋ ਜੀ। ਲਓ ਜੀ, ਟਫੀ ਬੈਠ ਗਿਆ ਆਪਣੇ ਬੈੱਡ ਵਿੱਚ, ਇਹਨੂੰ ਪਤਾ ਲੱਗ ਗਿਆ ਵੀ ਚੱਲੇ। ਤੂੰ ਸੋ ਜੀ ਪੁੱਤ, ਠੀਕ ਆ? ਸੋਈ ਸੋਈ ਕਰ ਲੈ ਤੂੰ, ਸੋਈ ਸੋਈ ਕਰ ਲੈ। ਹੈਲੋ ਕਰ ਦੋ, ਹੈਲੋ ਹੈਲੋ।
ਹੁਣ ਸਾਰਾ ਪਤਾ ਲੱਗ ਜਾਂਦਾ।
ਹਾਂ, ਪਤਾ ਲੱਗ ਗਿਆ ਇਹਨੂੰ। ਕੰਮ ਆਪਣਾ ਫਿਨਿਸ਼ ਹੋਇਆ ਪਿਆ, ਸ਼ਾਮ ਦਾ ਕੰਮ ਆਪਣਾ ਫਾਈਨਲ ਹੋਇਆ ਪਿਆ ਸੀ। ਸਬਜ਼ੀ ਬਣੀ ਪਈ ਆ, ਦਾਲ ਬਣੀ ਪਈ ਆ ਤੇ ਭਾਂਡੇ ਵੀ ਮਾਂਜੇ ਹੋਏ ਨੇ, ਸਾਰਾ ਕੁਛ। ਬਸ ਆ ਕੇ ਆਪਾਂ ਰੋਟੀ ਰੋਟੀ ਲਾਉਣੀ ਆ। ਤੇ ਤੁਹਾਡੇ ਲਈ ਗਜਰੇਲਾ ਵੀ ਬਣਾਵਾਂਗੇ ਆਪਾਂ, ਵੀਡੀਓ ਲੈ ਕੇ ਆਵਾਂਗੇ। ਇਹ ਦੇਖੋ ਗਾਜਰਾਂ ਆਪਾਂ ਨੇ ਛਿੱਲੀਆਂ ਪਈਆਂ ਨੇ, ਕੱਲ੍ਹ ਨੂੰ ਕੱਦੂਕਸ਼ ਕਰਕੇ ਕੱਲ੍ਹ ਨੂੰ ਬਣਾ ਦਾਂਗੇ, ਹੈ ਨਾ? ਹੋ ਗਏ ਰੈਡੀ?
ਹੂੰ। ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੰਨੀ ਹੌਲੀ ਬੋਲੋ, ਉੱਚੇ ਬੋਲੋ, ਸੁਣਨਾ ਹੀ ਚਾਹੀਦਾ ਉਹਨਾਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਚੱਲੇ ਹਾਂ ਸ਼ਹਿਰ, ਥੋੜੇ ਬਹੁਤੇ ਕੰਮ ਕਰਕੇ ਆਈਏ।
ਹਾਂਜੀ ਹਾਂਜੀ ਹਾਂਜੀ, ਚਲੋ ਆ ਜਾਓ ਫਿਰ।
ਚਲੋ ਜੀ, ਲਿਆਓ ਚਾਬੀ ਚੱਕੀਏ।
ਕੁੱਤਾ ਇਹਨਾਂ ਦਾ ਵੱਢਦਾ ਹੈ।
ਆ ਆ ਬੈਠਿਆ ਲੈਂਡਰ ਜਾ
ਹਾਂ, ਹੋਰ
ਦੀ ਆ ਕਿੰਨੀ ਕੈੜੀ ਹੈ। ਸ਼ਾਮ ਦੀ ਢਲਦੀ ਧੁੱਪ ਆ ਹੁਣ ਨਾ।
ਇਹ ਸ਼ਾਮ ਦੀ ਢਲਦੀ ਧੁੱਪ ਆ ਜੀ, ਬਹੁਤ ਤੇਜ਼ ਆ। ਕਈ ਦਿਨਾਂ ਤੋਂ ਹੁਣ ਦਿਨ ਵਧੀਆ ਲੰਘ ਰਹੇ ਨੇ, ਹਨਾ?
ਹੁਣ ਜਦੋਂ ਲੋਹੜੀ ਤੋਂ ਬਾਅਦ ਦਿਨਾਂ ਦਾ ਫਰਕ ਪੈਣ ਲੱਗ ਗਿਆ।
ਹਾਂ, ਦਿਨਾਂ ਦਾ ਉਹ ਵੀ ਫਰਕ ਪੈ ਗਿਆ ਤੇ ਮੌਸਮ ਵੀ ਸਹੀ ਹੋ ਗਿਆ।
ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਦਿਨ ਵੱਡੇ ਹੋਣ ਲੱਗ ਗਏ।
ਹਾਂ, ਉਹ ਕਹਿ ਵੀ ਰਹੇ ਨੇ, ਕਹਿੰਦੇ ਵੀ ਹੁਣ ਮੀਂਹ ਵੀ ਦੱਸਿਆ ਹੋਇਆ।
ਜੇ ਮੀਂਹ ਆ ਗਿਆ ਫੇਰ ਸ਼ਾਇਦ ਠੰਡ ਦੁਬਾਰੇ ਹੋ ਜੇ, ਨਹੀਂ ਤਾਂ ਹੁਣ ਤਾਂ ਗਰਮੈਸ਼।
ਹੂੰ, ਮੀਂਹ ਦੀ ਜ਼ਰੂਰਤ ਵੀ ਹੈਗੀ ਆ ਕਣਕਾਂ ਨੂੰ ਨਾ, ਜੇ ਇੱਕ ਮੀਂਹ ਪੈ ਜੇ ਬਹੁਤ ਫਰਕ ਪੈ ਜਾਊਗਾ ਹੁਣ।
ਹਾਂ ਹਾਂ, ਹਜੇ ਤਾਂ ਗਰਮੈਸ਼ ਦੀ ਲੋੜ ਨਹੀਂ ਹੈ, ਹਜੇ ਤਾਂ ਠੰਡ।
ਹੂੰ ਹੂੰ
ਕਣਕ ਦਾ ਇਹੀ ਫਸਲ ਹੈ, ਜਿੰਨੀ ਠੰਡ ਲੰਬੀ ਪਊਗੀ ਉਨਾ ਝਾੜ ਵੱਧ ਦਊ।
ਹੂੰ
ਪਰ ਐਂ ਦੇਖ ਕੇ, ਅੱਜ ਦੀ ਧੁੱਪ ਦੇਖ ਕੇ ਕਿੰਨੀ ਗਰਮੈਸ਼ ਲੱਗ ਰਹੀ ਹੈ।
ਦਿਨ ਵੀ ਵੱਡਾ ਲੱਗਦਾ ਜਦ ਆਪਣਾ ਉਹ ਹੁੰਦਾ ਨਾ।
ਕੰਮਾਂ ਦਾ ਵੀ ਵਧੀਆ ਨਿਬੜ ਜਾਂਦੇ ਨੇ ਕੰਮ ਵੀ। ਹੁਣ ਸਬਜ਼ੀ ਸੁਬਜ਼ੀ ਕਰਨੀ ਬੈਠੀ ਆਪਾਂ ਇੱਕ ਦਿਨ, ਹਨਾ?
ਹਾਂ, ਬਸ ਕੁਛ ਤਾਂ ਗੁੱਡ ਗਿਆ, ਹੁਣ ਕੋਈ ਜਿਹੜੀ ਰਹਿ ਗਈ ਆਪਾਂ ਸਾਫ਼ ਕਰ ਦਿੰਦੇ ਹਾਂ।
ਹੂੰ ਹਾਂ
ਨਾਲੇ ਹੁਣ ਦਿਲ ਵੀ ਲੱਗਦਾ, ਠੰਡ ਜੀ ਚ ਔਖਾ ਲੱਗਦਾ ਕੰਮ ਕਰਨਾ।
ਹੂੰ
ਇਹੀ ਜਿਹੀ ਧੁੱਪ ਜਿਹੀ ਦਾ ਵਧੀਆ ਲੱਗਦਾ ਹੈ।
ਨਹੀਂ, ਹੁਣ ਤਾਂ ਮੌਸਮ ਦਾ ਫਰਕ ਪੈ ਗਿਆ। ਇਹ ਸੂਟ ਸਿਲਾਈ ਕਰਵਾਇਆ ਜੀ ਆਪਾਂ ਨੇ, ਸਟਿਚ ਕਰਵਾਇਆ। ਹੁਣ ਇਹ ਦੇਖੋ, ਇਹ ਇਦਾਂ ਦਾ ਰੈਡੀ ਹੋਇਆ। ਬਾਕੀ ਪ੍ਰੋਪਰ ਵੀਡੀਓ 'ਚ ਦਿਖਾਉਂਗੀ ਮੈਂ ਤੁਹਾਨੂੰ। ਇਹ ਇਦਾਂ ਦੀ ਆਪਾਂ ਨੇ ਇਹਨੂੰ ਲੈਸ, ਆ ਦੇਖੋ ਜੀ, ਬੜਾ ਸੋਹਣਾ ਕਮੀਜ਼ ਬਣਿਆ, ਇਹਦੀ ਬਾਟਮ ਤੇ ਵਰਕ। ਇਹਦੀ ਆਪਾਂ ਚੁੰਨੀ ਦੇਣ ਚੱਲੇ ਆ। ਪਹਿਲਾਂ ਆਪਾਂ ਚੁੰਨੀ ਦੀ ਟਾਈ ਐਂਡ ਡਾਈ ਕਰਵਾਤੀ ਸੀ, ਉਹ ਪਤਾ ਨਹੀਂ ਉਹਨੇ ਕਿੱਥੇ ਗਮਾਤੀ ਡਾਇਰ ਨੇ, ਹੁਣ ਦੁਬਾਰਾ ਫੇਰ ਚੱਕਰ ਲਾਉਣਾ ਪੈ ਗਿਆ। ਅੱਜ ਘਰੇ ਰਿਸ਼ਤੇਦਾਰ ਆ ਗਏ ਸੀ ਤੇ ਟਾਈਮ ਲੱਗਿਆ ਨਹੀਂ। ਹੁਣ ਸ਼ਾਮ ਦਾ ਟਾਈਮ ਆ, ਦੇਖੋ ਹੁਣ ਚੱਲੇ ਆ। ਆਪਾਂ ਨੇ ਇੱਥੇ ਥੋੜ੍ਹਾ ਜਿਹਾ ਕੰਮ ਸੀਗਾ, ਇੱਥੇ ਖੜ੍ਹ ਗਏ ਤੇ ਬਸ ਇਹਦੇ ਨਾਲ ਦੀ ਚੁੰਨੀ ਫਿਰ ਪ੍ਰੋਪਰ ਵੀਡੀਓ 'ਚ ਮੈਂ ਦਿਖਾਉਂਗੀ ਵੀ ਕਿੱਦਾਂ ਦਾ ਸੂਟ ਬਣ ਕੇ ਰੈਡੀ ਹੋਇਆ। ਬਹੁਤ ਪਿਆਰਾ ਲੱਗਦਾ ਇਹ। ਚੁੰਨੀ ਰੰਗਣੀ ਆਪਾਂ ਦੇਤੀ। ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਸੀ ਬਲੈਕ, ਮੁੜਦਿਆਂ ਨੂੰ ਦੇਖੋ ਕਿੰਨਾ ਹਨੇਰਾ ਹੋ ਗਿਆ ਸਾਨੂੰ।
ਹੋਰ ਟਾਈਮ ਧੁੰਦ ਨਹੀਂ, ਵੱਜੇ ਤਾਂ ਸੱਤ ਨੇ ਹਜੇ, ਚਾਰ ਮਿੰਟ ਪਏ ਨੇ, ਪਰ ਹਨੇਰਾ ਜਲਦੀ ਹੋ ਜਾਂਦਾ।
ਉੱਪਰ ਧੁੰਦ ਨਹੀਂ ਹੈਗੀ ਅੱਜ, ਹਨਾ? ਅੱਛਾ, ਹਨੇਰਾ ਜਲਦੀ ਹੋ ਗਿਆ। ਨਹੀਂ, ਫਿਰ ਵੀ ਮੌਸਮ ਦਾ ਯਾਰ ਫਰਕ ਆ ਹੁਣ।
ਹਾਂ, ਨਾ ਨਾ, ਅੱਗੇ ਨਾਲੋਂ ਤਾਂ ਦਿਨ ਫਰਕ ਪੈ ਗਿਆ ਲੋਹੜੀ ਤੋਂ।
ਹਾਂ,
ਨਹੀਂ ਤਾਂ ਹੁਣ ਜਿਵੇਂ ਸੱਤ ਦਾ, ਹੁਣ ਤਾਂ ਧੁੰਦ ਉਤਰਿਆ, ਧੁੰਦਾਂ 'ਚ ਜ਼ਿਆਦਾ ਔਖਾ ਹੋ ਜਾਂਦਾ।
ਧੁੰਦ 'ਚ ਜ਼ਿਆਦਾ ਔਖਾ ਹੈ। ਇਹਨਾਂ ਦਿਨਾਂ 'ਚ ਕੰਮ ਵੀ ਵਧੀਆ ਨਿਬੜ ਜਾਂਦੇ ਨੇ, ਜਾਣ ਆਉਣ ਦੀ ਵੀ ਥੋੜ੍ਹੀ ਜਿਹੀ ਸੌਖ ਹੋ ਜਾਂਦੀ ਆ।
ਨਾ ਨਾ, ਬਸ ਜਿਉਂ ਜਿਉਂ ਹੁਣ ਦਿਨ ਬੜੇ ਹੋਈ ਜਾਣਗੇ, ਜੋ ਜੋ ਕੰਮ ਕਰਨ ਨੂੰ ਵੀ ਜੀ ਕਰੂਗਾ ਤੇ ਆਪਣਾ ਸਰੀਰ ਵੀ ਜਦੇ ਖੁੱਲਦਾ ਗਰਮੀ ਕਰਕੇ।
ਹੂੰ ਹੂੰ ਟਫੀ ਦੇਖਦਾ ਹੁਣ ਘਰ ਬੈਠਾ ਵੀ ਹਨੇਰਾ ਹੋ ਗਿਆ, ਆਏ ਨਹੀਂ ਹੈਗੇ।
ਹਾਂ, ਵੀ ਮੰਮੀ ਡੈਡੀ ਉਹਦਾ ਉਹਦਾ ਮੂੰਹ ਵੀ ਉੱਪਰ ਨੂੰ ਕਰ ਕਰਕੇ ਰੋਂਦਾ ਫਿਰ।
ਹਾਂ, ਹੋਰ ਮੈਂ ਦਿਖਾਉਣੀ ਆ ਤੁਹਾਨੂੰ ਵੀ ਘਰੇ ਕੀ ਰਿਐਕਸ਼ਨ ਕਰਦਾ ਉਹ, ਜਦੋਂ ਅਸੀਂ ਰਾਤ ਨੂੰ ਆਉਂਦੇ ਆ ਨਾ। ਘਰੇ ਜਾ ਕੇ ਦੇਖਦੇ। ਸਵਾ ਸੱਤ ਹੋ ਗਏ ਜੀ ਘਰੇ ਆਉਂਦਿਆਂ ਨੂੰ। ਉਹ ਲਾ ਦੀ ਆਪਾਂ ਗੇਟ ਹੁਣ। ਮੈਂ ਟਫੀ ਦਿਖਾਉਣੀ ਆ ਤੁਹਾਨੂੰ। ਹਾਂਜੀ ਹਾਂਜੀ, ਬੋਲੋ। ਹਨੇਰਾ ਹੋ ਗਿਆ ਅੱਜ, ਅੱਜ ਹਨੇਰਾ ਹੋ ਗਿਆ। ਮੇਰਾ ਪੁੱਤ ਕੱਲਾ ਰਿਹਾ ਅੱਜ, ਕੱਲਾ ਰਿਹਾ ਅੱਜ। ਹਾਏ ਮੈਂ ਮਰ ਜਾ। ਇਹ ਦੇਖੋ ਜੀ, ਇੱਦਾਂ ਕਰਦਾ ਜੇ ਸਾਨੂੰ ਹਨੇਰਾ ਹੋ ਜਾਂਦਾ ਨਾ, ਫਿਰ ਇਹਨੂੰ ਘਬਰਾਹਟ ਸ਼ੁਰੂ ਹੋ ਜਾਂਦੀ ਆ। ਬਸ ਹੁਣ ਵੀ ਮੈਨੂੰ ਖੋਲੋ।
ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ। ਟਫੀ ਲੱਗੀ ਹੋਈ ਆ ਭੁੱਖ। ਤੇ ਮਿਲਦੇ ਆ ਫਿਰ ਕਿਸੇ ਹੋਰ ਵਲੌਗ ਦੇ ਵਿੱਚ। ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਿਓ। ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵਲੌਗ ਦੇ ਵਿੱਚ, ਤੇ ਇੱਕ ਲਾਈਕ ਦਾ ਬਟਨ ਜ਼ਰੂਰ ਦੱਬਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ। ਚਲੋ ਜੀ।